ਰੇਟ ਬਾਹਲਾ ਛੇ ਪਿੰਡ, ਪਤਾ ਨਹੀਂ, ਛੇ ਪਿੰਡ ਕਹਿੰਦੇ।
ਅੱਗੇ ਆ ਜਾਓ ਬਾਬਾ ਜੀ, ਅੱਗੇ।
ਘਰ ਦੇ ਦੁੱਧ ਦੀਆਂ ਕੁਲਫੀਆਂ, ਬਿਸਕੁਟ। ਸਾਧ ਸੰਗਤ ਜੀ, ਬਹੁਤ ਬਹੁਤ ਧੰਨਵਾਦ।
ਕੀਤਾ ਜਾਂਦਾ। ਗੁਰੂ ਸਾਹਿਬ ਦੀ ਗੁਰ ਦੀ ਕਿਰਪਾ ਕਰਨਾ ਬਾਬਾ ਭਾਊ। ਯਾਰ ਕਾਹਦੇ ਸੰਗਦੇ ਆ ਜਾਓ, ਸਿੰਘ ਸਾਹਿਬ ਨੇ ਸੰਬੋਧਨ ਕਰਨਾ, ਆ ਜਾਓ ਸਾਰੇ ਹੀ ਆ ਜਾਓ, ਆ ਜਾਓ ਮੋਹਰਲੇ ਪਾਸੇ, ਸ਼ਾਬਾਸ਼। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਜਿੰਨਾ ਚਿਰ ਉੱਚੀ ਆਵਾਜ਼ ਨਹੀਂ ਬੋਲਦੇ, ਸਿੰਘ ਸਾਹਿਬ ਨੇ ਸੰਬੋਧਨ ਨਹੀਂ ਕਰਨਾ। ਦੋਨੋਂ ਹੱਥ ਖੜੇ ਕਰਕੇ ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਉੱਚੀ ਆਵਾਜ਼ ਦੇ ਵਿੱਚ ਆਜੋ ਸਾਰੀਆਂ ਜਿਹੜੀਆਂ ਲੰਗਰ ਦੀ ਬੀਬੀਆਂ ਬੈਠੀਆਂ ਸਿੰਘ ਸਾਹਿਬ ਇੱਥੇ ਆ ਜਾਓ। ਬਾਬਾ ਤੋਂ ਕਿਹੜੇ ਤੋਂ ਬਾਅਦ ਦੇ ਵਿੱਚ ਸ਼ਾਬਾਸ਼। ਸਾਰੇ ਆ ਜਾਓ, ਆ ਜਾਓ। ਸਿੰਘ ਸਾਹਿਬ ਭਾਈ ਜਸਵੀਰ ਸਿੰਘ ਜੀ ਖਾਲਸਾ, ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਧੰਨਵਾਦ ਭਤੀਜੇ ਸਿੱਖ ਸੰਗਤਾਂ ਨੂੰ ਧੰਨ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਅਮਰ ਸ਼ਹੀਦ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲ ਦਾਸ ਜੀ, ਭਾਈ ਅੱਖੀ ਸ਼ਾਹ ਬੰਜਾਰਾ, ਬਾਬਾ ਜੀਵਨ ਸਿੰਘ ਜੀ, ਬਾਬਾ ਜੈਤਾ ਜੀ, ਜੋ ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਸਤਿਕਾਰਯੋਗ ਪਿਤਾ ਧੰਨ ਸਤਿਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਲੈ ਕੇ ਆਇਆ, ਰੰਗਰੇਟੇ ਗੁਰੂ ਕੇ ਵੇਲੇ ਦਾ ਬਲ ਪ੍ਰਾਪਤ ਕੀਤਾ। ਆਓ ਉਹ ਇਤਿਹਾਸ ਸਰਵਣ ਕਰਨ ਵਾਸਤੇ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਜੀ ਰੋਡੇ, ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ, ਹੁਣ ਸਿੱਖ ਸੰਗਤਾਂ ਨੂੰ ਸੰਬੋਧਨ ਕਰਨਗੇ। ਉਹਨਾਂ ਦੇ ਸੰਬੋਧਨ ਕਰਨ ਤੋਂ ਪਹਿਲਾਂ ਦੋ ਜੈਕਾਰੇ ਉੱਚੀ ਆਵਾਜ਼ ਲਾ ਦਿਓ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸਿੰਘ ਸਾਹਿਬ ਹੁਣ ਸੰਬੋਧਨ ਕਰਨਗੇ।
ਪਿੰਡ AKLIA ਜਲਾਲ ਦੀ ਸਮੂਹ ਸੰਗਤ ਵੱਲੋਂ ਆਪ ਦਾ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਨ। ਮੈਂ ਆਪ ਦਾ ਨਗਰ ਕੀਰਤਨ ਦੇ ਸਵਾਗਤ ਕਰਨ ਵਾਲੀਆਂ ਸੰਗਤਾਂ ਦਾ, ਇਸ ਨਗਰ ਦਾ, ਪੰਚਾਇਤ ਦਾ, ਚੁਰਾਸੀ ਪਿੰਡਾਂ ਦਾ, ਇਸੇ ਜੋ ਬੂਥ ਅਕਾਲੀ ਦਲ, ਜੋ ਕਾਂਗਰਸ ਬੂਥ, ਨੌਜਵਾਨ ਸੇਵਾ ਦਲ, ਸਾਰਿਆਂ ਦਾ ਗੁਰੂ ਸਾਹਿਬ ਨੂੰ ਧੰਨਵਾਦ। ਆਓ ਸਿੰਘ ਸਾਹਿਬ ਦੇ ਪਾਸੋਂ ਆਪਾਂ ਗੁਰੂ ਸਾਹਿਬ ਦਾ ਇਤਿਹਾਸ ਸਰਵਣ ਕਰੀਏ। ਬੋਲੇ ਸੋ ਨਿਹਾਲ।
ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਰਹਿਨੁਮਾ ਹੇਠ ਪੰਜਾਂ ਪਿਆਰਿਆਂ ਦੀ ਅਗਵਾਈ ਨਿਸ਼ਾਨ ਫਕੀਰ ਸਿੰਘਾਂ ਦੇ ਪ੍ਰਬੰਧ ਹੇਠ ਸਾਧ ਸੰਗਤ ਜੀ ਖਾਲਸਾ ਦਾ ਜਾਹੋ ਜਲਾਲ ਪ੍ਰਗਟ ਕਰਨ ਲਈ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦਾ ਸਾਢੇ ਤਿੰਨ ਸੌ ਸਾਲਾ ਜੋ ਸ਼ਹੀਦੀ ਨਗਰ ਕੀਰਤਨ ਹੈ, ਉਹ ਆਪਣੇ ਨਗਰ AKLIA ਜਲਾਲ ਵਿਖੇ ਪਹੁੰਚਿਆ। ਬਹੁਤ ਸਾਰੇ ਪਿੰਡਾਂ ਵਿੱਚ ਬੀਬੀਓ ਹੁਣ ਸਾਡੀ ਵਾਰੀ ਆ, ਹੁਣ ਤੁਹਾਡੀ ਵਾਰੀ ਨਹੀਂ ਹੈ। ਚੁੱਪ ਕਰ ਜਾਓ ਹੁਣ ਬੀਬੀ, ਸਾਰੀਆਂ ਚੁੱਪ ਕਰੋ, ਇੱਧਰ ਧਿਆਨ ਦਿਓ। ਅਸੀਂ ਤੁਹਾਡੇ ਕੋਲੋਂ ਕੋਈ ਵੋਟਾਂ ਮੰਗਣ ਨਹੀਂ ਆਏ, ਕੋਈ ਫੰਡ ਮੰਗਣ ਨਹੀਂ ਆਏ, ਕੋਈ ਪੈਸੇ ਮੰਗਣ ਨਹੀਂ ਆਏ। ਆਪਾਂ ਘਰ ਦੀਆਂ ਕੁਝ ਗੱਲਾਂ ਕਰਨੀਆਂ, ਆਪਣੇ ਘਰ 'ਚ ਕੀ ਕੁਝ ਵਾਪਰ ਰਿਹਾ। ਗੱਲਾਂ ਤੁਸੀਂ ਬਾਅਦ 'ਚ ਕਰ ਲਿਓ, ਹੁਣ ਮੇਰੀ ਗੱਲ ਸੁਣੋ। ਸਾਧ ਸੰਗਤ ਜੀ, ਧੰਨ ਗੁਰੂ ਤੇਗ ਬਹਾਦਰ ਸਾਹਿਬ ਦੀ ਬਹੁਤ ਵੱਡੀ ਕੁਰਬਾਨੀ ਹੈ। ਜੇ ਅਸੀਂ ਸੁਣਿਆ ਹੀ ਨਾ ਕੁਝ ਤਾਂ ਫੇਰ ਪਤਾ ਨਹੀਂ ਲੱਗਣਾ ਨਗਰ ਕੀਰਤਨ ਕਾਹਦੇ ਲਈ ਆਇਆ ਸੀ। ਸਾਰੀ ਸੰਗਤ ਫਤਿਹ ਬੁਲਾਓ। ਜਿਹੜੀਆਂ ਬੀਬੀਆਂ ਗੱਲਾਂ ਕਰਦੀਆਂ ਇੱਥੋਂ ਸਾਰੀਆਂ ਦੇਣੀਆਂ ਤੁਸੀਂ, ਤੇ ਕਿਹੜੀਆਂ ਗੱਲਾਂ ਕਰਦੀਆਂ ਕਿਹੜੀਆਂ ਹਟ ਗਈਆਂ, ਇੱਥੋਂ ਪਤਾ ਸਾਨੂੰ ਸਾਰਾ। ਪਰ ਭਾਈ ਤੁਸੀਂ ਕਿਰਪਾ ਕਰਕੇ ਆਪਣੇ ਬਚਨ ਬੰਦ ਕਰੋ, ਗੁਰੂ ਦੀ ਫਤਿਹ ਬੁਲਾਓ। ਗੁਰੂ ਦੀ ਫਤਿਹ ਜ਼ਰੂਰ ਗੱਜ ਕੇ ਬੁਲਾਇਓ। ਫਤਿਹ ਬੁਲਾਉਣ ਵੇਲੇ ਪਤਾ ਨਹੀਂ ਕੀ ਹੋ ਜਾਂਦਾ, ਬੋਲਦੇ ਹੀ ਨਹੀਂ ਜਾਂ ਚੁੱਪ ਜੇ ਕਰਕੇ ਹੌਲੀ ਕਿਤੇ ਜੇ ਬੁਲਾਉਣੇ ਕਰਦੇ ਜੀ। ਨਹੀਂ ਭਾਈ, ਫਤਿਹ ਗੁਰੂ ਦੀ ਆ। ਮਹਾਰਾਜ ਦਾ ਹੁਕਮ ਹੈ, ਆਗੇ ਆਵਤ ਸਿੰਘ ਜੋ ਪਾਵੈ ਵਾਹਿਗੁਰੂ ਕੀ ਫਤਿਹ ਬੁਲਾਵੈ। ਆਪਣੀ ਮਾਨਸਿਕ ਤੌਰ ਤੇ ਚੜ੍ਹਦੀ ਕਲਾ ਹੋਵੇਗੀ। ਫਤਿਹ ਗੁਰੂ ਦੀ ਆ, ਲਾਭ ਆਪਾਂ ਨੂੰ ਨਾ, ਮਹਾਰਾਜ ਨੇ ਫਤਿਹ ਇਹੋ ਜਿਹੀ ਬੁਲਾਈ ਹੈ। ਸੋ ਸਾਰੀ ਸੰਗਤ ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਸਮੁੱਚੇ ਪੰਜਾਬ ਦੇ ਹਾਲਾਤ ਕਿਹੋ ਜਿਹੇ ਬਣ ਗਏ। ਸਾਡੇ ਤੇ ਦੋਸ਼ ਲੱਗਦੇ ਆ, ਸਾਡੇ ਮੁੰਡੇ ਨਸ਼ੇ ਪੀਣ ਲੱਗ ਪਏ, ਅਸੀਂ ਨਿਕੰਮੇ ਹੀ ਹੋ ਗਏ। ਬੜਾ ਕੁਛ ਸਾਨੂੰ ਇਹੋ ਜਿਹੇ ਜਿਹੜੇ ਬਾਹਰ ਸਾਡੇ ਤੋਂ ਸੂਬੇ ਆ ਨਾ, ਇਹੋ ਜਿਹਾ ਸਾਡੇ ਤੇ ਬਹੁਤ ਦੋਸ਼ ਲਾਉਂਦੇ ਆ। ਪਰ ਦੂਜੇ ਪਾਸੇ ਦੇਖੋ, ਆ ਪਿਛਲੇ ਮਹੀਨੇ ਹੜ੍ਹ ਆ ਗਏ, ਹੜ੍ਹ। ਕੁਝ ਸਾਇੰਸਦਾਨ ਕਹਿੰਦੇ ਜਾਣ ਕੇ ਪਾਣੀ ਛੱਡਿਆ ਗਿਆ ਕਿ ਡੈਮਾਂ ਦੇ ਵਿੱਚੋਂ, ਪਰ ਪਠਾਨਕੋਟ ਤੋਂ ਲੈ ਕੇ ਡੇਰਾ ਬਾਬਾ ਨਾਨਕ, ਫਤਿਹਗੜ੍ਹ ਚੂੜੀਆਂ ਤੋਂ ਮਜੀਠਾ, ਅਜਨਾਲਾ, ਇਧਰ ਅੱਗੇ ਫਿਰੋਜ਼ਪੁਰ ਦਾ ਹੁਸੈਨੀਵਾਲ ਦਾ ਬਾਰਡਰ, ਸਾਰਾ ਬਾਰਡਰ ਦੇ ਏਰੀਆ ਸਾਰਾ ਹੀ ਡੁੱਬ ਗਿਆ। ਹਜ਼ਾਰਾਂ ਏਕੜ ਜ਼ਮੀਨ ਤੇ ਬਹੁਤ ਸਾਰੇ ਘਰ, ਸੈਂਕੜੇ ਘਰ ਪਾਣੀ ਵਿੱਚ ਡੁੱਬ ਗਏ। ਪਰ ਗੁਰੂ ਕੇ ਸਿੱਖਾਂ ਨੇ ਬਹੁਤ ਸੇਵਾ ਕੀਤੀ। ਸਾਡੇ ਨੌਜਵਾਨ ਮੁੰਡਿਆਂ ਨੇ ਕਮਾਲ ਕਰਤੀ। ਟਰੈਕਟਰ ਆਪਦੇ ਲੈ ਕੇ ਗਏ, ਘਰੋਂ ਤੇਲ ਆਪਦਾ ਪਾਇਆ ਔਰ ਸਾਰੀਆਂ ਬੱਸਾਂ, ਕੋਈ ਤੂੜੀ ਲੈ ਕੇ ਪਹੁੰਚ ਗਿਆ, ਕੋਈ ਦਾਣਾ ਲੈ ਕੇ ਪਹੁੰਚ ਗਿਆ, ਕੋਈ ਆਟਾ ਲੈ ਕੇ ਪਹੁੰਚ ਗਿਆ। ਬੜੀ ਸੇਵਾ। ਦੁਨੀਆ 'ਚ ਧੁੰਮ ਪੈ ਗਈ ਵੀ ਸਿੱਖ ਐਡੀ ਵੱਡੇ ਸੇਵਾਦਾਰ ਨੇ। ਉਹ ਇਹ ਇੱਕ ਮਲਾਮਤ ਲਾਹੀ ਆਪਣੇ ਕੋਲੋਂ ਬਈ ਇਹ ਐਵੇਂ ਨਹੀਂ, ਗੁਰੂ ਨੇ ਵੱਡੀਆਂ ਬਖਸ਼ਿਸ਼ਾਂ ਕੀਤੀਆਂ। ਤੇ ਦੂਸਰਾ ਪੱਖ ਤੱਕੋ ਕਿ ਧੰਨ ਗੁਰੂ ਤੇਗ ਬਹਾਦਰ ਸਾਹਿਬ, ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਬਹੁਤ ਵੱਡੀ ਕੁਰਬਾਨੀ ਕੀਤੀ। ਸਤਿਗੁਰੂ ਪਾਤਸ਼ਾਹ ਜੀ ਨੇ, ਕਲਗੀਧਰ ਮਹਾਰਾਜ ਨੇ ਲਿਖਿਆ ਹੈ ਕਿ ਗੁਰੂ ਤੇਗ ਬਹਾਦਰ ਦੇ ਜੋ ਕੌਤਕ ਹਨ, ਉਹਦੇ ਬਰਾਬਰ ਦੁਨੀਆ 'ਚ ਹੋਰ ਕੋਈ ਕੌਤਕ ਨਹੀਂ। ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਨ। ਕੋਈ ਹੋਰ ਨਹੀਂ ਕਰ ਸਕਿਆ ਜਿਹੜੀ ਕੌਤਕ, ਜਿਹੜੀ ਕਿਰਿਆ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਵਰਤਾਈ ਹੈ। ਕਿਉਂਕਿ ਤਿਲਕ ਜੰਨੀ ਰਾਖਾ ਪ੍ਰਭ ਤਾ ਕਾ, ਕੀਨੋ ਵੱਡੋ ਕਲੂ ਮੈਂ ਠਾਕਾ, ਧਰਮ ਏਕ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਦਕ ਨ ਦੀਆ। ਸੀਸ ਦੇ ਦਿੱਤਾ, ਸਿਦਕ ਨਹੀਂ ਹਾਰਿਆ। ਸਾਧ ਸੰਗਤ ਜੀ, ਏਡੀਆਂ ਵੱਡੀਆਂ ਕੁਰਬਾਨੀਆਂ। ਦੇਖੋ, ਪਹਿਲਾਂ ਭਾਈ ਮਤੀ ਦਾਸ ਨੂੰ ਸ਼ਹੀਦ ਕੀਤਾ ਗਿਆ, ਕਿਉਂਕਿ ਕਲਗੀਧਰ ਪਾਤਸ਼ਾਹ ਨੇ ਕਿਹਾ ਸੀ ਨਾ ਨੌ ਸਾਲ ਦੀ ਉਮਰ ਦੀ ਪਿਤਾ ਗੁਰੂ ਨੂੰ ਕਿ ਮਹਾਰਾਜ ਦਾ ਕਿਰਪਾ ਰਾਮ ਹੋਣੀ, ਇਹ ਜਿਹੜਾ ਜੱਥਾ ਹੈ ਬਹੁਤ ਮੁਰਝਾਇਆ ਹੋਇਆ, ਕੁਮਲਾਇਆ ਹੋਇਆ ਹੈ, ਕੀ ਗੱਲ ਹੈ ਇਹਨਾਂ ਨੂੰ? ਕਹਿੰਦੇ, ਕਹਿੰਦਾ ਧਰਮ ਖਤਰੇ 'ਚ ਹੈ, ਇਹਨਾਂ ਨੂੰ ਬਚਾਉਣ ਵਾਸਤੇ ਕਿਸੇ ਮਹਾਂਬਲੀ ਦੀ ਸ਼ਹਾਦਤ ਹੋਵੇਗੀ ਜਾਂ ਕੋਈ ਸ਼ਹੀਦੀ ਹੋਵੇਗੀ, ਫਿਰ ਕਹਿੰਦਾ ਧਰਮ ਬਚੇਗਾ। ਤੇ ਮਹਾਰਾਜ ਆਪ ਹੀ ਕਰੋ ਕਿਰਪਾ, ਆਪ ਤੋਂ ਵੱਡਾ ਕੋਈ ਮਹਾਂਬਲੀ, ਕੋਈ ਸ਼ੁੱਧ ਆਤਮਾ ਆਪਦੇ ਬਰਾਬਰ ਕੌਣ ਹੋ ਸਕਦਾ ਹੈ? ਠੀਕ ਹੈ ਪੁੱਤਰ, ਮੈਂ ਹੀ ਇਹ ਕਾਰਜ ਕਰਾਂਗਾ। ਧੰਨ ਕਲਗੀਧਰ ਪਾਤਸ਼ਾਹ ਦਾ ਇਹ ਬੇਨਤੀ ਭਰਿਆ ਸੁਨੇਹਾ ਮੰਨ ਕੇ ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਇਹ ਵੱਡੀਆਂ ਜ਼ਿੰਮੇਵਾਰੀਆਂ ਪਾ ਕੇ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਦਿੱਲੀ ਚਲੇ ਗਏ। ਔਰੰਗਜ਼ੇਬ ਨਾਲ ਸਾਹਮਣਾ ਹੋਇਆ। ਆ ਪਟਾਕੇ ਚਲਾਉਣ ਵਾਲੇ ਬੰਦ ਕਰ ਦਿਓ ਭਾਈ, ਪਟਾਕੇ ਨਾ ਚਲਾਓ। ਆ ਬੇਨਤੀ ਆ, ਪਟਾਕੇ ਦੀਆਂ ਖੁਸ਼ੀਆਂ ਬਾਅਦ ਚ, ਜਦੋਂ ਆਪਾਂ ਸਮਾਪਤੀ ਕਰਤੀ ਫੇਰ ਪਟਾਕੇ ਚਲਾ ਲਿਓ। ਕੋਈ ਜ਼ਿੰਮੇਵਾਰ ਬੰਦਾ ਜਾ ਕੇ ਰੋਕ ਦਿਓ ਭਾਈ, ਤੇਰੀ ਵਾਹ ਖਿਆਲ ਨਹੀਂ ਹੁੰਦਾ ਇੱਧਰ। ਸਾਧ ਸੰਗਤ ਜੀ, ਇੱਕ ਦਿਨ
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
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 ਮਾਈਆਂ ਰੱਬ ਰਜਾਈਆਂ, ਬੰਦੇ ਨੌਜਵਾਨੋ, ਤੁਸੀਂ ਵੀ ਉੱਚੀ ਆਵਾਜ਼ 'ਚ ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸਿੰਘ ਸਾਹਿਬ ਭਾਈ ਜਸਵੀਰ ਸਿੰਘ ਨੇ ਨਿਆਰਾਪਨ ਖਾਲਸਾ ਮਾਰਚ ਗੁਰੂ ਦੇ ਚਰਨਾਂ 'ਚ ਅਰਦਾਸ ਕਰਕੇ ਕੀਤਾ ਸੀ ਸਾਢੇ ਨੌ ਹਜ਼ਾਰ ਪਿੰਡ 'ਚ। ਅੱਜ ਉਹ ਨਿਆਰਾਪਨ ਖਾਲਸਾ ਮਾਰਚ ਚੇਤੇ ਆ ਗਿਆ। ਬੋਲੇ ਸੋ ਨਿਹਾਲ। ਭਾਈ ਗੱਡੀ ਥੋੜੀ ਹੌਲੀ। ਬੋਲੇ ਸੋ ਨਿਹਾਲ, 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 ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।